ਸਤਨਾਮ ਸ਼੍ਰੀ ਵਾਇ ਗੁਰੂ ਸਾਹਿਬ ਜੀਓ ਸੋਰਠ ਮਹੱਲਾ ਪੰਜਵਾਂ ਅਬਨਾਸੀ ਜੀ ਅਨ ਕੋ ਦਾਤਾ ਸਿਮਰਤ ਸਭ ਬਦ ਖੋਈ ਗੁਣ ਨੇ ਦਾਨ ਪਦ ਤਨ ਕੋ ਵਰਤਨ ਬਿਰਲਾ ਬਾਵੈ ਕੋਈ ਅਬਨਾਸੀ ਜੀ ਅਨ ਕੋ ਦਾਤਾ ਸਭ ਮਨ ਖੋਇ ਗੋੜਨੇਦਾਨ ਭਗਤਨ ਕੋ ਵਰਤਨ ਬਿਰਲਾ ਪਾਵੇਂ ਕੋਈ ਮੇਰੇ ਮਾਨਾ ਜੱਪ ਗੁਰ ਗੋਪਾਲ ਪ੍ਰਭ ਸੋਏ ਜਾ ਕੇ ਸਰਣ ਪਿਆ ਸੁਖ ਪਾਈਐ ਬਹੁੜ ਦੁੱਖ ਨਾ ਵਡਭਾਗੇ ਸਾਧ ਸੰਗ ਪਰਪਤ ਤਿੰਨ ਭੇਟ ਤਦੁਰਮਤ ਖੋਈ ਤਿੰਨ ਕੀ ਤੂਰ ਨਾਨਕ ਦਾਸ ਬਚੈ ਜਿਨ ਹਰਨਾ ਬਰਿਦਾ ਬਰੋਈ ਵਡਭਾਗੇ ਤੈਨ੍ਹ ਭੇਡਤ ਦੁਰਬਤ ਖੋਈ ਤੈਨ ਕੀ ਦੂਰ ਨਾਲ ਗਦਾ ਸੁਬਾਚੈ ਜਿਨ ਹਰ ਦਾਮ ਰਿਤੇ ਪਰੁਈ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ